ਅੱਜ ਅਸੀਂ ਪਿੰਡ ਅਸਪਾਲ ਕਲਾਂ, ਜ਼ਿਲ੍ਹਾ ਬਰਨਾਲਾ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ। ਸਰਪੰਚ ਲਈ ਉਮੀਦਵਾਰ ਵਜੋਂ ਚੋਣ ਮੈਦਾਨ ਵਿੱਚ ਨਿੱਤਰੇ ਸ਼੍ਰੀਮਤੀ ਰਾਜਵੀਰ ਕੌਰ, ਧਰਮ ਪਤਨੀ ਸਰਦਾਰ ਪਿ੍ਰਤਪਾਲ ਸਿੰਘ ਢਿੱਲੋਂ। ਬੇਸ਼ੱਕ ਇਹਨਾਂ ਚੋਣਾਂ ਵਿੱਚ ਸਿਆਸੀ ਪਾਰਟੀਆਂ ਸਿੱਧੇ ਤੌਰ ਤੇ ਆਪਣੇ ਚੋਣ ਚਿੰਨ੍ਹ ਨਾ ਦੇ ਕੇ ਉਮੀਦਵਾਰਾਂ ਨੂੰ ਭਾਈਚਾਰਕ ਸਾਂਝ ਦੇ ਤੌਰ ਤੇ ਜ਼ਿਲ੍ਹਾ ਚੋਣ ਅਧਿਕਾਰੀ ਵੱਲੋਂ ਦਿੱਤੇ ਚੋਣ ਚਿੰਨ੍ਹਾਂ ਦੇ ਉੱਪਰ ਹੀ ਚੋਣ ਲੜਾਉਂਦੀਆਂ ਹਨ। ਅੱਜ ਗੱਲ ਕਰਨ ਜਾ ਰਹੇ ਹਾਂ, ਦੇਖਦੇ ਹਾਂ ਕਿਹੜੇ-ਕਿਹੜੇ ਮੁੱਦਿਆਂ ਦੇ ਉੱਤੇ ਚੋਣ ਲੜਦੇ ਨੇ। ਸ਼੍ਰੀਮਤੀ ਰਾਜਵੀਰ ਕੌਰ ਜੀ, ਸਵਾਗਤ ਹੈ ਤੁਹਾਡਾ ਚੈਨਲ ਸੈਵਨ ਡੇ ਨਿਊਜ਼ ਤੇ। ਕਿਹੋ ਜਿਹਾ ਉਤਸ਼ਾਹ ਮਿਲ ਰਿਹਾ ਜੀ?
ਬਹੁਤ ਵਧੀਆ ਮਿਲ ਰਿਹਾ ਜੀ, ਬਹੁਤ ਵਧੀਆ ਮਿਲਦਾ ਜੀ।
ਆ ਪ੍ਰਿਤਪਾਲ,
ਮੇਰੇ ਵੀਰ, ਮੇਰੇ ਭੈਣਾਂ ਸਾਰੇ ਨਾਲ ਮੇਰੇ ਸਹਿਯੋਗ ਦਿੰਦੇ ਨੇ ਜੀ।
ਪ੍ਰਿਤਪਾਲ ਜੀ, ਕਿਹੜੇ ਮੁੱਦੇ ਨੇ ਜਿਹੜੇ ਪਿੰਡ ਦੀਆਂ, ਦੇਖੋ ਪਿੰਡ ਦੇ ਫਿਰਨੀਆਂ ਦੀ ਗੱਲ ਕਰ ਲਈਏ, ਸੜਕਾਂ ਦੀ, ਪਾਣੀ ਦੀ ਨਿਕਾਸੀ ਦੀ ਗੱਲ ਕਰ ਲਈਏ, ਜਿਹੜੀਆਂ ਆਮ ਗੱਲਾਂ ਨੇ ਉਸ ਤੋਂ ਪਿੰਡ ਲੱਗ ਰਿਹਾ ਵੀ ਸਹੂਲਤਾਂ ਤੋਂ ਊਣਾ ਹੈ। ਇਹ ਕਿਹੋ ਜਿਹਾ ਚੋਣ ਪ੍ਰਚਾਰ ਤੇ ਕਿਹੋ ਜਿਹਾ ਵੋਟਰਾਂ ਨੂੰ ਤੱਕ ਤੁਸੀਂ ਪਹੁੰਚ ਕਰ ਰਹੇ ਹੋ, ਕਿਹੜੇ ਮੁੱਦਿਆਂ ਦੇ ਉੱਤੇ?
ਸਾਡੇ ਵੋਟਰ ਨੇ ਜਿਹੜੇ ਜੀ ਸਾਨੂੰ ਬਹੁਤ ਸਹਿਯੋਗ ਦੇ ਰਹੇ ਨੇ, ਕਿਉਂਕਿ ਸਾਡਾ ਪਿੰਡ ਪਾਣੀ ਦੇ ਪੱਖੋਂ ਵੀ ਬਹੁਤ ਪਛੜਿਆ ਹੋਇਆ ਹੈ। ਸਿਹਤ ਸਹੂਲਤਾਂ ਜਿਵੇਂ ਸਿੱਖਿਆ ਦਾ, ਸਕੂਲਾਂ ਦਾ ਸਾਰਾ, ਇਹ ਮੁੱਦੇ ਸਾਡੇ ਮੇਨ ਬਣਾਏ ਹੋਏ ਨੇ। ਪਿੰਡ ਦੀ ਸਾਫ਼ ਸਫਾਈ ਵਧੀਆ, ਸਾਰਾ ਕੁਛ ਪਿੰਡ ਦੇ ਵਿੱਚ ਹੋਵੇ, ਪਿੰਡ ਦੇ ਵਿੱਚ ਪਾਣੀ ਦੀ ਕੋਈ ਸਮੱਸਿਆ ਨਾ ਹੋਵੇ, ਵਧੀਆ ਸਿੱਖਿਆ ਮਿਲੇ, ਸਿੱਖਿਆ ਸਿਹਤ ਸਹੂਲਤਾਂ ਹੋਣ, ਸਾਰੇ ਨੌਜਵਾਨ ਵਰਗ ਵਧੀਆ ਨਸ਼ਿਆਂ ਤੋਂ ਰਹਿਤ ਹੋਵੇ। ਵੀ ਮੇਨ ਮੁੱਦਾ ਸਾਡਾ ਇਹ ਵੀ ਹੈਗਾ ਜੀ ਵੀ ਪਿੰਡ ਦੇ ਵਿੱਚੋਂ ਨਸ਼ਿਆਂ ਨੂੰ ਅਸੀਂ ਜਮਾਂ ਖਤਮ ਹੀ ਕਰਾਂਗੇ, ਕਿਉਂਕਿ ਸਾਰੀ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਮੇਰੇ ਨਾਲ ਇਸੇ ਗੱਲ 'ਤੇ ਚੱਲ ਰਹੀ ਹੈ ਵੀ ਆਪਾਂ ਮੇਨ ਮੁੱਦਾ ਹੀ ਇਹ ਨਸ਼ਿਆਂ ਦਾ ਰੱਖਣਾ ਹੈ, ਪਿੰਡ ਨੂੰ ਨਸ਼ਿਆਂ ਤੋਂ ਮੁਕਤ ਬਣਾਉਣਾ ਜੀ।
ਕੀ ਗੱਲ ਜੀ, ਕਿਹੋ ਜਿਹਾ ਵਿਕਾਸ ਹੈ ਪਿੰਡ ਦੇ ਅੰਦਰ ਜੀ?
ਸਾਡੇ ਪਿੰਡ ਨੂੰ ਵਿਕਾਸ ਦੀ ਬਹੁਤ ਲੋੜ ਹੈ। ਪਾਣੀ ਦੀ ਨਿਕਾਸੀ ਸਭ ਤੋਂ ਮੁੱਖ ਮੁੱਦਾ ਲੈ ਕੇ ਅਸੀਂ ਚੱਲੇ ਹਾਂ ਚੋਣ ਪ੍ਰਚਾਰ ਦੇ ਲਈ। ਸ਼੍ਰੀਮਤੀ ਰਾਜਵੀਰ ਕੌਰ ਨੂੰ ਬਹੁਤ ਸੂਝਵਾਨ ਮੰਨਦੇ ਹੋਏ ਮੌਕਾ ਦਿੱਤਾ ਹੈ ਕਿ ਪਿੰਡ ਦਾ ਸਰਬਪੱਖੀ ਵਿਕਾਸ ਹੋਵੇ। ਪਾਣੀ ਦਾ ਨਿਕਾਸ ਦਾ ਪਹਿਲਾ ਮੁੱਦਾ ਹੈ, ਸਿੱਖਿਆ ਦਾ ਦੂਸਰਾ ਹੈ, ਤੀਸਰਾ ਸਿਹਤ ਸਹੂਲਤਾਂ ਮੁਹੱਈਆ ਕਰਵਾਈਆਂ ਜਾਣਗੀਆਂ। ਜਿੰਨਾ ਵੀ ਜ਼ੋਰ ਕਹਿੰਦੇ ਸਾਥੋਂ ਲੱਗਿਆ, ਰਾਜਵੀਰ ਜੀ ਕਹਿੰਦੇ, ਉਹਨਾਂ ਅਸੀਂ ਪਿੰਡ ਨੂੰ ਸਵਾਰਨ ਦੇ ਲਈ, ਪਿੰਡ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਸਹਿਯੋਗ ਦੇਵਾਂਗੇ।
ਤੁਹਾਨੂੰ ਲੱਗਦਾ ਵੀ ਸ਼੍ਰੀਮਤੀ ਰਾਜਵੀਰ ਕੌਰ ਧਰਮ ਪਤਨੀ ਪ੍ਰਿਤਪਾਲ ਸਿੰਘ ਢਿੱਲੋਂ ਸਰਪੰਚ ਲਈ ਸਮਰੱਥਾਵਾਨ ਨੇ?
ਬਿਲਕੁਲ ਜੀ, ਪ੍ਰਿਤਪਾਲ ਢਿੱਲੋਂ ਜੀ, ਮੈਂ ਸਿਟੀ ਦਾ ਕੋਆਪਰੇਟ ਦਾ ਪ੍ਰਧਾਨ ਹਾਂ ਜੀ। ਉਹ ਮੇਰੇ ਨਾਲ ਜੱਚ ਕੇ ਖੜ੍ਹੇ ਜੀ। ਅਸੀਂ ਰਲ ਮਿਲ ਕੇ ਸਿਟੀ ਨੂੰ ਅੱਜ ਪੱਚੀ ਲੱਖ ਦੇ ਘਾਟੇ ਚੋਂ ਕੱਢ ਕੇ ਅੱਠ ਲੱਖ ਦੇ ਪ੍ਰੋਫਿਟ 'ਚ ਲਿਆਂਦਾ। ਹੁਣ ਵੀ ਅਸੀਂ ਆਸ ਕਰਦੇ ਹਾਂ ਵੀ ਗਰੀਬ ਨੂੰ, ਅਮੀਰ ਨੂੰ, ਸਭ ਨੂੰ ਅਸੀਂ ਹੱਕ ਦਵਾ ਕੇ ਰਹਾਂਗੇ ਜੀ।
ਪਿੰਡ 'ਚ ਨਸ਼ੇ ਦਾ ਕਿਹੋ ਜਿਹਾ ਹਾਲ ਹੈ ਜੀ?
ਨਸ਼ਾ ਜੀ ਬਹੁਤ ਬੁਰਾ ਹਾਲ ਹੈ ਜੀ। ਸਾਨੂੰ ਨਸ਼ੇ ਦਾ ਇਹੀ ਕਰਕੇ ਪ੍ਰਿਤਪਾਲ ਨੇ ਕਿਹਾ ਵੀ ਆਪਾਂ ਕੁਛ ਨਹੀਂ ਛੱਡਣਾ ਪਿੰਡ 'ਚ, ਨਾ ਨਸ਼ਾ, ਕੋਈ ਕੋਈ ਗੋਲੀ ਗੱਟਾ, ਸਾਰਾ ਕੁਛ ਖਤਮ ਕਰਨਾ ਜੀ।
ਸੜਕਾਂ ਦਾ ਭੈਣ ਜੀ ਕਿਹੋ ਜਿਹਾ ਹਾਲ ਹੈ ਜੀ?
ਬੁਰਾ ਹਾਲ ਹੈ ਵੀਰ ਜੀ, ਪਾਣੀ ਦਾ ਬਹੁਤ ਬੁਰਾ ਹਾਲ ਹੈ। ਇਸੇ ਕਰੀ ਰਾਜਵੀਰ ਕੌਰ ਨੂੰ ਇਹ ਹੈ ਵੀ ਪਾਣੀ ਦਾ ਸਭ ਵਿਕਾਸ ਠੀਕ ਕਰਾਂਗੇ।
ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਮੈਂ ਕਹਿਣੀ ਆ ਕਿ ਵੀ ਜਿੱਤ ਕੇ ਆ ਪਿੰਡ ਦਾ ਵਿਕਾਸ ਵਧੀਆ ਹੋਵੇ, ਨਸ਼ਾ ਤੋਂ ਮੁਕਤ ਹੋਵੇ ਜੀ।
ਲੋਕਾਂ ਨੂੰ ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ, ਛੋਟੇ-ਛੋਟੇ ਝਗੜਿਆਂ ਦੇ ਉੱਤੇ ਥਾਣਿਆਂ ਦੇ ਵਿੱਚ ਖੱਜਲ ਖੁਆਰ ਹੋਣਾ ਪੈਂਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਜਿਹੜੀ ਇਹ ਚੋਣ ਲੜ ਰਹੇ ਹਾਂ ਜੀ, ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਚੋਣ ਲੜ ਰਹੇ ਹਾਂ ਜੀ। ਅਸੀਂ ਅਸੀਂ ਸਾਡੀ ਇੱਕ ਉਮੀਦ ਹੈ ਜੀ ਵੀ ਕੋਈ ਵੀ ਪਿੰਡ ਦੇ ਵਿੱਚ ਕੋਈ ਐਸਾ ਮਸਲਾ ਨਹੀਂ ਹੋਊਗਾ ਜਿਨ੍ਹਾਂ ਨੂੰ ਅਸੀਂ ਥਾਣਿਆਂ ਦੇ ਵਿੱਚ ਲੋਕਾਂ ਨੂੰ ਜਲੀਲ ਹੋਣ ਦੇਵਾਂਗੇ। ਅਸੀਂ ਉਹ ਸਾਰੇ ਮਸਲੇ ਨੇ ਜਿਹੜੇ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਦੇ ਵਿੱਚ ਬੈਠ ਕੇ ਹੀ ਨਿਬੇੜਾਂਗੇ ਜੀ। ਜਿੱਥੋਂ ਤੱਕ ਸਾਡੀ ਸਾਰਿਆਂ ਦੀ ਸੋਚ ਬਣਾਈ ਹੋਈ ਹੈ ਵੀ ਕੋਈ ਵੀ ਮਸਲਾ ਆਪਾਂ ਗੁਲਝਣ ਤਾਣੀ ਪੈ ਕੇ ਲੋਕਾਂ ਦਾ ਟਾਈਮ ਤੇ ਪੈਸਾ ਬਰਬਾਦ ਹੋਣ ਤੋਂ ਵੀ ਅਸੀਂ ਬਚਾਵਾਂਗੇ ਜੀ।
ਅਸੀਂ ਅਸੀਂ ਚਾਹੁੰਦੇ ਹਾਂ ਵੀ ਗਊ ਗਰੀਬ ਦੀ ਰਾਖੀ ਹੋਵੇ, ਜੋ ਪਾਣੀਆਂ ਦਾ ਗੰਦਾ ਪਾਣੀ ਆ ਉਹ ਬਾਹਰੇ ਕੱਢਿਆ ਜਾਵੇ, ਜਿਹੜੇ ਦੁਖੀ ਨੇ ਉਹਨਾਂ ਦਾ ਦੁੱਖ ਸੁਣਿਆ ਜਾਵੇ, ਪ੍ਰਿਤਪਾਲ ਦੀ ਚੜ੍ਹਦੀ ਕਲਾ ਹੋਵੇ, ਨਾ ਉਹਦੇ ਪਰਿਵਾਰ ਦੀ ਚੜ੍ਹਦੀ ਕਲਾ ਹੋਵੇ। ਅਸੀਂ ਇਹ ਵਧਾਈਆਂ ਦਿੰਦੇ ਹਾਂ।
ਪ੍ਰਿਤਪਾਲ ਦੀ ਚੜ੍ਹਦੀ ਕਲਾ ਦੇ ਨਾਲੋਂ ਜ਼ਰੂਰੀ ਇਸ ਸਮੇਂ ਪਿੰਡ ਦੀ ਚੜ੍ਹਦੀ ਕਲਾ ਕਰਨ ਦੀ ਲੋੜ ਹੈ ਤੇ ਜਿਹਦੇ ਲਈ ਵਿਕਾਸ ਦੀ ਲੋੜ ਹੈ, ਸਿੱਖਿਆ ਦੀ ਲੋੜ ਹੈ। ਤੁਹਾਨੂੰ ਪਤਾ ਵੀ ਸਕੂਲ ਦੇ ਵਿੱਚ ਕਿੰਨੇ ਕੁ ਟੀਚਰਾਂ ਦੀਆਂ ਅਸਾਮੀਆਂ, ਅਧਿਆਪਕਾਂ ਦੀਆਂ ਖਾਲੀ ਪਈਆਂ?
ਸਾਡੇ ਸਕੂਲ ਦੇ ਵਿੱਚ ਤਾਂ ਟੀਚਰ ਹੀ ਤਿੰਨ ਨੇ ਜੀ, ਬਾਕੀ ਸਾਰੀਆਂ ਖਾਲੀ ਪਈਆਂ ਨੇ ਅਸਾਮੀਆਂ ਜੀ, ਉਹ ਵੀ ਅਸੀਂ ਪੂਰੀਆਂ ਕਰਵਾਵਾਂਗੇ ਸਾਰਾ ਜਿੱਥੇ ਹੁੰਦਾ। ਬਾਕੀ ਕੋਸ਼ਿਸ਼ਾਂ ਵੀ ਕਰਦੇ ਰਹਿੰਦੇ ਹਾਂ ਜੀ। ਇਹ ਤੋਂ ਪਹਿਲਾਂ ਜਿੰਨਾ ਕੁ ਸਾਤੋਂ ਹੋਇਆ ਅਸੀਂ ਉਹਨਾਂ ਕੁ ਨਾਲ ਲੈ ਕੇ ਸਕੂਲ ਦੇ ਵਿੱਚ ਸਾਰਾ ਕੁਝ ਕਰਦੇ ਹਾਂ ਜੀ, ਯੋਗਦਾਨ ਦਿੰਦੇ ਹਾਂ ਆਪਦਾ ਜਿੰਨਾ ਹੁੰਦਾ ਜੀ।
ਤੁਹਾਡੇ ਨਾਲ ਕਹਿ ਰਹੇ ਨੇ ਵੀ ਅਸੀਂ ਮੈਂ ਸਹਿਕਾਰੀ ਸਭਾ ਦਾ ਪ੍ਰਧਾਨ ਆ, ਤੇ ਤੁਹਾਨੂੰ ਪਤਾ ਵੀ ਨਿਮਣ ਕਿਸਾਨ ਹੀ ਨੇ ਇੱਥੇ ਸਾਰੇ, ਦੋ ਦੋ ਚਾਰ ਚਾਰ ਪੰਜ ਪੰਜ ਕਿੱਲਿਆਂ ਵਾਲੇ, ਉਹਨਾਂ ਕੋਲੇ ਵੱਡੇ ਸਾਧਨ ਨਹੀਂ ਹੁੰਦੇ। ਸਹਿਕਾਰੀ ਸਭਾ ਵੱਲੋਂ ਉਹਨਾਂ ਦੀ ਕੋਈ ਹੈਲਪ ਕੀਤੀ ਜਾਂਦੀ ਹੈ?
ਹਾਂਜੀ, ਇੱਕ ਟਰੈਕਟਰ ਸਾਡੇ ਕੋਲੇ ਪਹਿਲਾਂ ਜੀ, ਇੱਕ ਟਰੈਕਟਰ ਸਾਨੂੰ ਹੁਣ ਮਿਲਿਆ ਜੀ, ਬਾਕੀ ਸਾਰੇ ਏ ਟੂ ਜ਼ੈਡ ਸੰਦ ਸਾਡੇ ਕੋਲੇ ਹੁਣ ਮੁਹੱਈਆ ਕਰਾਉਂਦੇ ਜੀ ਅਸੀਂ ਲੋਕਾਂ ਨੂੰ।
ਨਹੀਂ, ਉਹ ਯੋਗ ਜੋ ਕਿਸਾਨ ਹੈ ਉਹਨੂੰ ਮਿਲ ਰਹੇ ਹੈ?
ਹਾਂਜੀ, ਮਿਲ ਰਿਹਾ, ਕਿਸਾਨ ਹੀ ਖੜੇ ਨੇ ਜੀ, ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ।
ਮਿਲ ਰਿਹਾ ਜੀ?
ਮਿਲ ਰਿਹਾ ਜੀ, ਮਿਲ ਰਿਹਾ, ਮਿਲ ਰਿਹਾ।
ਇਹਦਾ ਕੋਈ ਘਾਟ
ਹੈ ਜੀ,
ਇਹ ਤਾਂ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਪਿੰਡ ਦੇ ਵਿੱਚ।
ਦਲਿਤ ਵਰਗ ਲਈ ਕੋਈ ਵਿਸ਼ੇਸ਼ ਉਪਰਾਲਾ ਸੋਚਿਆ ਵੀ?
ਹਾਂ, ਕਰ ਰਹੇ ਹਾਂ ਜੀ। ਦਲਿਤ ਵਰਗ ਦੀਆਂ ਪੈਨਸ਼ਨਾਂ ਨੇ ਜੀ, ਉਹਨਾਂ ਦੇ ਜੋ ਕੋਈ ਜੋ ਹੋਰ ਕੋਈ ਉਹਨਾਂ ਨੂੰ ਸਕੀਮਾਂ ਸਰਕਾਰ ਵੱਲੋਂ ਆ ਰਹੀਆਂ ਨੇ ਜੀ, ਉਹਨਾਂ ਬਾਰੇ ਕਰ ਵੀ ਰਹੇ ਹਾਂ ਤੇ ਅੱਗੇ ਆਉਣ ਵਾਲੇ ਸਮੇਂ 'ਚ ਤਾਂ ਫਿਰ ਕਰਨੀ ਹੀ ਨੇ ਜੀ।
ਭੈਣ ਜੀ, ਤੁਸੀਂ ਖੁਦ ਇੱਕ ਔਰਤ ਹੋ ਤੇ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਔਰਤਾਂ ਦਾ ਸ਼ੋਸ਼ਣ ਜਾਂ ਉਹਦੇ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨੀ ਬਹੁਤ ਹੀ ਜ਼ਰੂਰੀ ਹੈ। ਤੁਸੀਂ ਕੀ ਆਪਦਾ ਫਰਜ਼ ਨਿਭਾਓਗੇ?
ਹਾਂਜੀ, ਨਿਭਾਵਾਂਗੇ।
ਕਈ ਵਾਰੀ ਇਹੋ ਜਿਹਾ ਡਿੱਕਾ ਆ ਜਾਂਦਾ ਵੀ ਪ੍ਰਿਤਪਾਲ ਸਿੰਘ ਇੱਕ ਪਾਸੇ ਹੋ ਜਾਂਦਾ ਤੇ ਆਪਾਂ ਨੂੰ ਦੂਜੇ ਪਾਸੇ ਖੜਨਾ ਪੈ ਜੇ।
ਨਹੀਂ, ਖੜਾਂਗੇ ਜੀ, ਖੜਾਂਗੇ ਜੀ, ਖੜਾਂਗੇ ਜੀ।
ਬੀ ਪੀ ਐਲ ਕਾਰਡ ਜੋ ਨੀਲੇ ਕਾਰਡ ਹੈ, ਉਹ ਵੀ ਇੱਕ ਵੱਡੀ ਸਮੱਸਿਆ ਰਹੀ।
ਅਸੀਂ ਉਹ ਆਲਰੇਡੀ ਫਾਰਮ ਭਰ ਚੁੱਕੇ ਹਾਂ ਜੀ। ਵਿੱਚ ਸਾਡੇ ਬਹੁਤ ਇਹੋ ਜਿਹੇ ਹੈਗੇ ਸੀਗੇ ਜਿਹੜੇ ਗਰੀਬ ਗਰੀਬ ਪਰਿਵਾਰ ਸੀਗੇ ਜਿਨ੍ਹਾਂ ਨੂੰ ਉਹ ਸਹੂਲਤਾਂ ਨਹੀਂ ਮਿਲ ਰਹੀਆਂ ਸੀਗੀਆਂ, ਉਹ ਅਸੀਂ ਉਹਨਾਂ ਨੂੰ ਆਲਰੇਡੀ ਕਰਾ ਰਹੇ ਹਾਂ ਜੀ।
ਫਾਰਮ ਭਰ ਕੇ ਭੇਜ ਦਿੱਤੇ ਨੇ ਜੀ, ਸਾਰਾ ਉਹ ਪ੍ਰੋਸੈਸ ਵਾਈਜ਼ ਹੋ ਜਾਣਾ ਜੀ ਸਾਰਾ।
ਤੇ ਤੁਸੀਂ ਸਰਪੰਚ ਬਣ ਕੇ ਲੋਕਾਂ ਨੂੰ ਇਹ ਲੱਗ ਰਿਹਾ ਵੀ ਤੁਸੀਂ ਲੋਕਾਂ ਦੀਆਂ ਉਮੀਦਾਂ ਤੇ ਖਰੇ ਹੋਵੋਗੇ? ਸਰਪੰਚ ਬਣਨਾ ਕੋਈ ਵੱਡੀ ਗੱਲ ਨਹੀਂ ਹੈ।
ਬਿਲਕੁਲ ਲੋਕਾਂ ਨੂੰ ਵਿਸ਼ਵਾਸ ਆ ਜੀ ਮੇਰੇ 'ਤੇ। ਮੈਂ ਪਹਿਲਾਂ ਵੀ ਲੋਕਾਂ ਦੇ ਨਾਲ ਵਿਚਰ ਰਿਹਾ ਜੀ, ਕੋਈ ਅੱਜ ਦੀ ਮੈਂ ਅੱਜ ਹੀ ਨਹੀਂ ਚੋਣ ਲੜ ਰਿਹਾ, ਮੈਂ ਪਹਿਲਾਂ ਪੰਚਾਇਤ ਮੈਂਬਰ ਵੀ ਰਹਿ ਚੁੱਕਿਆ ਜੀ। ਪਿੰਡ ਦੇ ਵਿਕਾਸ ਲਈ ਪਹਿਲਾਂ ਵੀ ਕੰਮ ਕੀਤੇ ਨੇ ਜੀ ਅਤੇ ਲੋਕਾਂ ਨੂੰ ਮੇਰੇ 'ਤੇ ਵਿਸ਼ਵਾਸ ਵੀ ਹੈਗਾ ਕਿ ਮੈਂ ਲੋਕਾਂ ਦੀਆਂ ਉਮੀਦਾਂ 'ਤੇ ਖਰਾ ਉਤਰੂੰਗਾ ਜੀ।
ਅਸੀਂ ਬਹੁਤ ਖੁਸ਼ ਹਾਂ ਜੀ ਕਿ ਮੇਰੇ ਪਿਆਰੇ ਚਾਚੀ ਜੀ ਸ਼੍ਰੀਮਤੀ ਰਾਜਵੀਰ ਕੌਰ ਜੀ ਨੂੰ, ਜੋ ਪੜ੍ਹੇ ਲਿਖੇ ਤੇ ਸੂਝਵਾਨ ਨੇ, ਨਾਲ ਉਹਨਾਂ ਦੇ ਧਰਮਪਤੀ ਪ੍ਰਿਤਪਾਲ ਸਿੰਘ ਜੀ ਢਿੱਲੋਂ, ਜੋ ਪਿੰਡ ਤੋਂ ਪਿੰਡ ਦੀ ਪਿਛਲੇ ਦਹਾਕੇ ਤੋਂ ਸੇਵਾ ਕਰਦੇ ਆ ਰਹੇ ਨੇ, ਪੰਚਾਇਤ ਮੈਂਬਰ ਵੀ ਰਹਿ ਚੁੱਕੇ ਨੇ, ਪਹਿਲਾਂ ਵੀ ਇਲੈਕਸ਼ਨਾਂ ਲੜ ਚੁੱਕੇ ਨੇ, ਕਾਫੀ ਪੜ੍ਹੇ ਲਿਖੇ ਨੇ, ਗੱਲ ਕਰਨ ਦੀ ਜੁਰਤ ਹੈ ਕਿਸੇ ਵੀ ਅਫਸਰ ਦੇ ਨਾਲ ਤੇ ਪਿੰਡ ਦੇ ਹੱਕਾਂ ਲਈ ਲੜਨਾ ਵੀ ਜਾਣਦੇ ਨੇ। ਤੇ ਪਹਿਲਾਂ ਵੀ ਇਹਨਾਂ ਨਾਲ ਮੈਂ ਬਹੁਤ ਟਾਈਮ ਤੋਂ ਵਿਚਰ ਹਾਂ, ਅਸੀਂ ਇਕੱਠੇ ਟਾਈਮ ਗੁਜ਼ਾਰਦੇ ਹਾਂ ਪਹਿਲਾਂ ਵੀ। ਜਿੰਨੀ ਕੁ ਮੈਨੂੰ ਇਹਨਾਂ ਬਾਰੇ ਜਾਣਕਾਰੀ ਹੈ, ਜਿਹੜਾ ਕੁਝ ਇਹ ਪਿੰਡ ਲਈ ਕਰ ਸਕਦੇ ਨੇ ਹੋਰ ਕੋਈ ਨਹੀਂ ਕਰ ਸਕਦਾ। ਮੈਂ ਇਹਨਾਂ ਦਾ ਦਿਲੋਂ ਧੰਨਵਾਦੀ ਹਾਂ, ਇਹਨਾਂ ਨੇ ਇਹ ਉਪਰਾਲਾ ਕੀਤਾ ਕਿ ਅਸੀਂ ਸਰਪੰਚੀ ਦੀ ਚੋਣ ਲੜ ਰਹੇ ਹਾਂ ਤੇ ਪਿੰਡ ਦਾ ਸਰਬਪੱਖੀ ਵਿਕਾਸ ਕਰਨਾ। ਅਸੀਂ ਤਨੋਂ ਮਨੋਂ ਦਿਲੋਂ ਇਹਨਾਂ ਦੇ ਨਾਲ ਹਾਂ।
ਭੈਣ ਜੀ, ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਧੰਨਵਾਦ ਬਸ ਸਾਰੇ ਵੋਟਰਾਂ ਦਾ
ਹਾਂ ਵੀਰ, ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜੀ।
ਜਿਹੜੇ ਸਾਥ ਦੇ ਰਹੇ ਨੇ।
ਸਾਰੇ ਸਾਥ ਦੇ ਰਹੇ ਨੇ, ਮੇਰੇ ਵੀਰ ਭੈਣ ਸਾਰੇ ਨਾਲ ਨੇ। ਹਾਂਜੀ, ਮੈਂ ਤੀਹ ਤਰੀਕ ਨੂੰ ਆਉਣ ਵਾਲੀ।
ਤੀਹ ਤਰੀਕ ਨੂੰ ਬਸ ਅਸੀਂ ਤਾਂ ਧੰਨਵਾਦ ਕਰਦੇ ਹਾਂ ਸਾਰੇ ਵੋਟਰਾਂ ਦਾ, ਸਾਡਾ ਸਹਿਯੋਗ ਦੇ ਰਹੇ ਨੇ। ਅਪੀਲ ਕਰਦੇ ਹਾਂ ਵੀ ਸਾਨੂੰ ਤੀਹ ਤਰੀਕ ਨੂੰ ਸਾਡੇ ਟਰੈਕਟਰ ਦੇ ਨਿਸ਼ਾਨ 'ਤੇ ਵੱਧ ਤੋਂ ਵੱਧ ਮੋਹਰਾਂ ਲਾ ਕੇ ਸਾਨੂੰ ਕਾਮਯਾਬ ਕਰੋ। ਸਾਡੀ ਕਾਮਯਾਬੀ ਸਾਰੇ ਪਿੰਡ ਦੀ, ਸਾਰੇ ਆਪਣੇ ਭੈਣਾਂ ਭਰਾਵਾਂ ਦੀ, ਗਰੀਬਾਂ ਦੀ, ਦਲਿਤਾਂ ਦੀ, ਸਾਰੇ ਸਾਰੇ ਵਰਗਾਂ ਦੀ ਵੀ ਕਾਮਯਾਬੀ ਹੋਊਗੀ।
ਜਿਹੜੇ ਬਿਰਧ ਆਦਮੀ ਤੋਂ ਪਾਈ ਨਾ ਜਾਵੇ ਵੋਟ ਜਾਂ ਢਿੱਲਾ ਮੱਠਾ ਹੋਵੇ, ਉਹ ਪ੍ਰਿਤਪਾਲ ਵੋਟ ਪਵਾ ਸਕਦਾ, ਇਹਦੇ ਅਸੀਂ ਹੱਕਦਾਰ ਹਾਂ।
ਇਹ ਸਨ ਸ਼੍ਰੀਮਤੀ ਰਾਜਵੀਰ ਕੌਰ ਤੇ ਉਹਨਾਂ ਦੇ ਪਤੀ ਪ੍ਰਿਤਪਾਲ ਸਿੰਘ ਜੀ ਢਿੱਲੋਂ, ਪਿੰਡ ਵਾਸੀ ਤੇ ਉਹਨਾਂ ਦੇ ਸਮਰਥਕ। ਹੁਣ ਵੇਖਦੇ ਹਾਂ, ਉਡੀਕਦੇ ਹਾਂ ਤੀਹ ਤਰੀਕ ਨੂੰ। ਮੈਂ ਲੁਭਾਸ਼ ਸਿੰਗਲਾ ਦੇ ਨਾਲ ਕੁਮਾਰ ਵਿਸ਼ਵਜੀਤ, ਗੁਰਪ੍ਰੀਤ ਸਿੰਘ, ਚੈਨਲ seven day news, Barnala.